ਕੌਡੀ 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 ਕੌਡੀ।
ਇਹ ਹੀਰੋਆਂ ਵਰਗਾ ਕਬੱਡੀ ਖਿਡਾਰੀ, ਲੱਖ ਦੀ ਕਬੱਡੀ। ਆਹ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ। ਆਹ ਕਬੱਡੀ ਲੱਖ ਦੀ ਹੈ। ਜਾਫੀ ਜੱਫਾ ਲਾਗਾ ਜਾਫੀ ਦਾ, ਨਹੀਂ ਤਾਂ ਰੇਡਰ ਦਾ ਹੋਊਗਾ ਮੋਹਨਵੀਰ ਬੱਲ ਜੀ ਆਸਟ੍ਰੇਲੀਆ। ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਵੇਂ ਗੱਗੀ ਮਾਨ ਨੇ ਆਖਿਆ ਵੀ ਇਹ ਮਿਲੀਅਨ ਡਾਲਰ, 5 ਮਿਲੀਅਨ ਡਾਲਰ ਲਾਉਣ ਨੂੰ ਫਿਰਦਾ। ਲਓ ਇਧਰਲੇ ਪਾਸੇ ਚਿੱਟੀ ਵਾਲਾ ਆ, ਦੂਸਰੇ ਪਾਸੇ ਬੱਗੇ ਪਿੰਡ ਵਾਲਾ। ਕਬੱਡੀ ਕਬੱਡੀ ਹੋਈ ਪਈ, ਲੱਖ ਦਾ ਜੱਫਾ ਲੱਗ ਪਾਊਗਾ ਨਹੀਂ?
ਹੋ ਲੱਖ ਦੁੱਲੇ ਨੇ ਜਿੱਤ ਲਿਆ, 2.5 ਲੱਖ ਪਹਿਲੋਂ ਸਣੀ ਨੇ ਜਿੱਤ।
ਲਗਭਗ 1000 ਦੇ ਲਗਭਗ ਜਿਹੜਾ ਕਮੈਂਟੇਟਰ ਹੈ ਦੁਨੀਆ ਭਰ ਦੇ ਵਿੱਚ ਜਿਹਨਾਂ ਨੂੰ ਰੋਜ਼ੀ ਮਿਲ। ਹੈਲੋ ਬਲਵਿੰਦਰ ਫੇਡੇ ਵਰਗੇ ਵੀ ਦੁਨੀਆ ਦੇ ਮਹਾਰਥੀ, ਜਿਨ੍ਹਾਂ ਕਰਕੇ ਖਿਡਾਰੀਆਂ ਨੂੰ ਵੱਡੀ ਮਾਇਆ ਮਿਲਦੀ ਹੈ। ਸਾਰਿਆਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਕਲਸੀਆਂ ਵਾਲਾ ਮੈਦਾਨ ਦੇ ਵਿੱਚ, ਸਿੱਖ ਸਰਦਾਰ ਕਬੱਡੀ ਖਿਡਾਰੀ ਕਿ ਕਲਗੀਆਂ ਵਾਲਿਆ ਲਿਖਾਂਗੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਜੋਤ ਤੇਰੀ ਵਡਿਆਈ ਵੱਡੀ। ਆ ਦੂਸਰੇ ਪਾਸੇ ਸਨੀ ਸਨੀ ਸਨੀ, 2.5 ਲੱਖ ਦਾ ਜੱਫਾ, 2.5 ਲੱਖ ਦਾ ਜੱਫਾ ਹੈ। ਕਬੱਡੀ ਕਬੱਡੀ ਕਬੱਡੀ।
ਓ ਭੁਲੱਥ ਵਾਲਿਓ ਖੁਸ਼ ਹੋ, ਉਹ ਸਵਾਦ ਆ ਰਿਹਾ ਤੇ ਤਾੜੀ ਵੱਡੀ ਮਾਰ ਦਿਓ। ਮੁੰਡੇ ਨੇ 2.5 ਲੱਖ।
ਰਿੱਕੀ ਰਟੋਲ ਸਾਡੇ ਬਹੁਤ ਵੱਡੇ ਪ੍ਰਮੋਟਰ ਨੇ, ਖਹਿਰਾ ਜੀ ਉਹਨਾਂ ਨੇ ਮਾਣ ਕਰਨਾ ਹੈ।
ਛੇਵਾਂ। ਇਧਰ ਸਨੀ ਗ੍ਰਹਿ ਵੀਰਾਂ ਦਾ ਵੀ ਖੁਸ਼ੀ ਦੇ ਇੱਕ ਜੱਫਾ ਬਾਕੀ ਆ, 50,000 ਕਰ ਦਿਓ ਪੂਰਾ। ਦੁੱਗਾਂ ਵਾਲੀ ਖੁਸ਼ੀ ਦਾ ਇੱਕੋ ਜੱਫਾ ਬਾਕੀ ਦੇ 50,000। ਲਓ ਕਹਿੰਦੇ 50 ਭਾਰਤੀ ਹੈ, 50,000 ਦਾ ਜੱਫਾ ਲੱਗ ਜਾਣਾ ਜੇ ਆਹ ਜੱਫਾ ਲੱਗ ਗਿਆ। ਪਰ ਦੋ ਖਿਡਾਰੀਆਂ ਦੇ ਦਰਮਿਆਨ ਹੰਦਿਆਂ ਦੇ ਲਾਗੇ 50,000, 50,000 ਦਾ ਜੱਫਾ ਦੁੱਗਾਂ ਵਾਲੇ ਦਾ, 50,000 ਦਾ ਜੱਫਾ। ਮੇਲਾ ਨੱਚ ਉੱਠਿਆ, ਸਿਰਾ ਹੋਣ ਵਾਲੀ ਗੱਲ ਹੋ ਗਈ ਹੈ। ਲਓ ਖੁਸ਼ੀ ਦਾ ਜੱਫਾ 50,000 ਦਾ ਹੈ। ਹੁਣ
ਇੱਕ ਵਾਰੀ ਤਾੜੀਆਂ ਭੁਲੱਥਾਂ ਵਾਲਿਓ ਜ਼ੋਰਦਾਰ ਮਾਰ ਦਿਓ। ਕਿਆ ਬਾਤ ਹੈ। ਆ ਸਿਰੇ ਸਿਰੇ ਦੇ ਕਹਿੰਦੇ ਖਿਡਾਰੀ, ਸਿਰੇ ਸਿਰੇ ਦੀਆਂ ਰੇਡਾਂ, ਸਿਰੇ ਸਿਰੇ ਦੇ ਜੱਫੇ। ਆਓ ਸਾਹਮਣੇ ਦਬੁਰਜੀ ਵਾਲਾ ਦੀਪ, ਪ੍ਰੋਫੈਸਰ ਸਾਹਿਬ ਕਰਿਓ ਗੱਲ।
ਹਾਂ, ਆਓ ਵੇਖ ਲਓ 7 8।
ਵਾਲਾ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਸੋਨੂ, ਐਨ ਰੌਣਕਾਂ ਵੱਡੀਆਂ ਨੇ। ਆਓ ਉਹ ਦਿਨ ਆ ਗਿਆ। ਇੱਕ ਪਾਸੇ ਦਬੁਰਜੀ ਵਾਲਾ ਦੀਪ, 50,000 ਦੀ ਤੀਜੀ ਰੇਡ। ਆਓ ਸਾਹਮਣੇ ਲੱਗੂ ਜ਼ੋਰ ਇੱਕ ਪਾਸੇ।
ਆਓ ਸਿਰਾ ਲੱਗ ਗਿਆ ਰੁਪਿੰਦਰਾ।
ਅਮਰਤ, ਅਮਰਤ ਆ ਲਿਖਿਆ ਆ 50,000 ਦਾ ਲੱਗਿਆ। ਭੁਲੱਥਾਂ ਵਾਲਿਓ ਕੀ ਹਾਲ।
ਕਹਿੰਦੇ ਰੇਂਜ ਰੋਵਰ ਦਿੱਤੀ ਗਈ, ਇਹ ਵੀ ਇੱਕ ਇਤਿਹਾਸ ਹੀ ਬਣ ਜਾਣਾ। ਆਓ ਸਾਹਮਣੇ ਕਹਿੰਦੇ ਅਮਰਤ ਕਬੱਡੀ ਪਾ ਰਿਹਾ।
ਅਮਰਤ ਨਾਥ ਮੇਰੇ ਵੀਰੋ, ਨਾਥ ਅਮਰਤ ਦੀ ਕਬੱਡੀ, ਇਹਦੇ ਬਾਪ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ। ਅੱਜ ਮੁੰਡਾ ਬੱਲੇ ਬੱਲੇ ਕਰਵਾ ਰਿਹਾ, ਪਰ ਦੂਜੇ ਪਾਸੇ ਔਲਖਾਂ ਵਾਲਾ ਵੱਧ ਵੱਧ ਕੇ ਜੱਫੇ ਲਾ ਰਿਹਾ। ਔਲਖਾਂ ਵਾਲਾ ਅਮਰਤ ਕੀੜੀ ਅਫਗਾਨਾ ਦਾ ਇਲਾਕਾ, ਮਾਝੇ ਦੀ ਧਰਤੀ ਹੈ। ਦੂਜੇ ਪਾਸੇ ਇਹ ਅਮਰਤ ਨਾਥ ਹੈ, ਅਮਰਤ ਨਾਥ ਹੈ, ਦੂਜੇ ਪਾਸੇ ਔਲਖਾਂ ਵਾਲਾ ਅਮਰਤਾ, ਦੋਨਾਂ ਦਾ ਨਾਮ ਅਮਰਤਾ। ਆਓ ਸਵਾਦ ਸਵਾਦ ਹੋ ਗਈਆਂ ਬਾਹਾਂ ਖੜੀਆਂ, ਹੋ ਗਈਆਂ ਉਂਗਲਾਂ ਖੜੀਆਂ।
ਵਾਲੇ ਕਰਾ ਗਿਆ। ਅਗਲੀ ਕਬੱਡੀ ਕਹਿੰਦੇ ਛਾਤਰ ਵਾਲੇ ਉਹ ਪਿੱਕੇ ਦੀ ਪੈ ਗਈ ਐ। ਤਿੰਨ ਜੱਫੇ ਲੱਖ ਦੇ ਹੋਣੇ ਐ। ਇਧਰਲੇ ਪਾਸੇ ਛਾਤਰ ਦੀ ਧਰਤੀ ਦਾ ਉਹ ਪਿੱਕਾ ਮੇਰੇ ਪੰਜਾਬੀ ਵੀਰਿਓ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ। ਉਹ ਇਧਰਲੇ ਪਾਸੇ ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਉਹ ਚੱਕੇ ਜਾਮ ਕਰ ਗਿਆ, ਉਹ ਦੁਨੀਆ ਨਚਾ ਗਿਆ। ਉਹ
ਆਓ ਬੋਇੰਗ ਫੇਰ ਆ ਗਿਆ ਸ਼ੰਕਰ ਏਅਰਲਾਈਨ ਦਾ। ਜੇ ਪੁਆਇੰਟ ਲੈ ਕੇ ਗਿਆ ਨਾ ਤੁਹਾਨੂੰ ਰਨਵੇ ਤੇ ਜਿਵੇਂ ਆਓ ਪਰ ਹਿਲਾ ਕੇ ਰੱਖੂਗਾ। ਪਰ ਦੇਖੋ ਇਧਰਲੇ ਪਾਸੇ ਵੀ ਉਹ ਨਹੀਂ ਰੀਸਾ, ਅਰਸ਼ ਬਰਸਾਲਾ ਵਾਲਾ ਹੈ, ਅਰਸ਼ ਬਰਸਾਲਾ ਵਾਲਾ ਹੈ। ਉਹ ਹੰਦਿਆਂ ਦੇ ਬਿਲਕੁਲ ਸੈਂਟਰ ਲਾਈਨ ਦੇ ਨਾਲ ਨਾਲ ਮੁਕਾਬਲਾ ਚੱਲ ਰਿਹਾ ਹੈ ਔਰ ਪੁਆਇੰਟ
ਜਿਹੜਾ ਵੀ ਨੋਟ ਕਰਿਓ, ਉਹ ਪੁਆਇੰਟ ਬੰਟੀ ਨੇ ਆਪਣੀ ਟੀਮ ਦੇ ਖਾਤੇ ਜੋੜ ਲਿਆ। ਤੇ ਇਧਰਲੇ ਪਾਸੇ ਯਾਦਾ ਸਰਪੰਚ ਉਹ ਟੁੱਟ ਕੇ ਪੈ ਗਿਆ, ਉਹ ਸਿਰਾ ਕਰਾ ਗਿਆ, ਉਹ ਬੱਲੇ ਬੱਲੇ ਕਰਾ ਗਿਆ। ਹਾਂ ਨੰਬਰ ਕਹਿੰਦੇ ਯਾਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਉਧਰ ਜੀਤਾ ਕਰਮੋਨਾ, ਜੀਤਾ ਬਿਲਗਾ, ਸਾਬੀ ਢੰਡੋਵਾਲ, ਮਨੀ ਸਾਡਾ ਭਰਾ ਤੇਜਾ ਪੱਡਾ ਤੇ ਪੰਮਾ ਸਿੱਧੂ ਜੀ, ਇਹ ਮਾਣ ਬਣੇ ਸਾਡੇ ਮੇਲੇ ਦਾ। ਉਧਰਲੇ ਪਾਸੇ ਫਰਿਆਦ, ਓ ਫਰਿਆਦ, ਓ ਸ਼ਕਰਪੁਰੀਆ, ਓ ਬੱਲੇ ਬੱਲੇ, ਓ ਸਿਰਾ ਕਰਾਉਂਦਾ। ਕਬੱਡੀ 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 ਕਬੱਡੀ
ਕਬੱਡੀ। ਕਮਾਲ ਕਰਦਾ ਕੀ ਹੋ ਗਈ, ਕਿੰਨਾ ਸਮਾਂ ਹੋ ਗਿਆ। ਸੁਪਰਸਟਾਰ ਬਣ ਜਾਂਦਾ ਪਲੇਅਰ, ਪਰ ਸਟੇਬਲ ਕੋਈ ਕੋਈ ਰਹਿੰਦਾ ਹੈ। ਲਓ ਅਗਲੀ ਕਬੱਡੀ ਗੁਰਵਿੰਦਰ, ਇਹ ਹੈ ਟਿੱਬੇ ਵਾਲਾ ਬੰਟੀ।
ਇਹ ਬੰਟੀ ਤੇ ਇੰਦਰਜੀਤ, ਉਹ ਸਪਾਈਡਰਮੈਨ ਕਬੱਡੀ ਦਾ, ਉਹ ਜੱਫਾ ਭਰ ਗਿਆ, ਉਹ ਨੰਬਰ ਜੋੜ। ਇਹ ਕਬੱਡੀ ਕਹਿੰਦੇ ਕਿਹਦੀ ਆ? ਇਹ ਉੱਡਣਾ ਸੱਪ ਕਬੱਡੀ ਦਾ। ਉਸਤਾਦ ਜੀ ਕਰਿਓ ਗੱਲ ਸ਼ਾਹ ਜੀ ਦੀ।
ਲਓ ਖੇਡ ਕਬੱਡੀ ਦਾ ਸੁਨੱਖਾ ਜਿਹਾ ਖਿਡਾਰੀ ਕਰਦਾ ਮੈਦਾਨਾਂ ਵਿੱਚ ਦੁਨੀਆ ਨੂੰ ਰਾਜੀ। ਅੱਜ ਟੌਪ ਦਾ ਖਿਡਾਰੀ ਕਹਿੰਦੇ ਸ਼ਕਰਪੁਰ ਦਾ ਸ਼ਾਹ ਜੀ, ਸਨੀ ਤੇ ਸ਼ਾਹ ਜੀ। ਆਹ ਸਨੀ ਕਾਲਾ ਸੰਘਾ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ, ਹੇ ਪੁਆਇੰਟ ਪੁਆਇੰਟ
ਦਾ ਪਿਆਰ ਹੈ। ਤੇ ਇਧਰਲੇ ਪਾਸੇ
ਪਹਿਲੇ ਤਿੰਨ ਜੱਫੇ 2.5 ਲੱਖ ਦੇ ਹੋ ਗਏ ਨੇ। ਮੋਹਨਵੀਰ ਬੱਲ ਕਹਿੰਦਾ 50 ਹੋਰ ਐਡ ਕਰ ਦਿਓ। ਲਓ ਕਬੱਡੀ ਮੈਦਾਨ ਵਿੱਚ ਪਾਉਣ ਦੇ ਵਾਸਤੇ ਬੱਲ 9 ਵਾਲਾ ਕਿ ਹਵਾ ਨਾਲ ਕਰਦਾ ਗੱਲਾਂ ਬੱਲ 9 ਵਾਲਾ। ਆਹ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਆਹ ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ ਕਬੱਡੀ ਕਬੱਡੀ, ਐਨ ਹੁੱਲੇ ਹੁਲਾਰੇ ਨਹੀਂ ਸਰ ਕਮਾਲ ਹੋਈ ਪਈ ਪੁਆਇੰਟ।
25,000 ਵਾਲੀ ਆ ਦੂਸਰੀ ਕਬੱਡੀ ਸਾਡੇ ਪਰਮਿੰਦਰ ਸਿੰਘ ਜੀ ਸੰਧੂ, ਹਰਮਿੰਦਰ ਸਿੰਘ ਜੀ ਸੰਧੂ ਤੇ ਹਰਜੀਤ ਸੰਧੂ ਸਾਹਨੇ ਵਾਲੀਆ, ਸਾਹਨੇ ਵਾਲੀਆ। ਉਹ
ਸਨੀ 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 ਫਿਰ ਕਾਲਾ ਸੰਘੇ ਵਾਲਾ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ ਕਬੱਡੀ ਹੋਈ ਪਈ ਐਨ ਹੁੱਲੇ ਹੁਲਾਰੇ ਪੁਆਇੰਟ ਕਾਲਾ ਸੰਘਿਆਂ ਵਾਲਾ ਸਨੀ।
ਫੁੱਲਾਂ ਵਰਗੀ ਹਾਜ਼ਰੀ ਹੋਈ ਹੈ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਦੁੱਲਾ ਬੱਗੇ ਪਿੰਡੀ ਹੈ। ਦੁੱਲੇ ਦੀ ਖੇਡ ਨੂੰ ਕੌਣ ਕੌਣ ਪਿਆਰ ਕਰਦਾ? ਇੱਕ ਵਾਰੀ ਤਾੜੀ ਮਾਰੋ ਮੁੰਡੇ ਦੇ ਵਾਸਤੇ। ਆਹ ਪਤਾ ਲੱਗ ਰਿਹਾ ਭੁਲੱਥਾਂ ਦੇ ਵਿੱਚ। ਲੈ ਦੁੱਲਿਆ, ਤਾੜੀਆਂ ਵੱਜੀਆਂ ਨੇ। ਦੁਨੀਆ ਦੇ ਜਿੰਨੇ ਵੀ ਅੱਜ ਪ੍ਰਮੋਟਰ ਸਪੋਰਟਰ ਜੁੜੇ ਹੋਏ ਨੇ ਵਰਲਡ ਦੇ ਵੱਖ-ਵੱਖ ਦੇਸ਼ਾਂ ਤੋਂ, ਸਾਰਿਆਂ ਦਾ ਧੰਨਵਾਦ। ਇੱਕ ਪਾਸੇ ਜੱਗਾ ਤੇ ਦੁੱਲਾ, ਜੱਗਾ ਤੇ ਦੁੱਲਾ।
ਜੱਗੇ ਦੇ ਦੋ ਜੋਤੀ ਤੇ ਸੰਧੂ ਕਹਿੰਦਾ ਸਾਹਨੇਵਾਲ ਵਾਲਾ ਕਹਿੰਦਾ 20 ਕਰ ਦਿਓ। ਆ 20,000 ਦੇ ਫੈਸਲੇ ਵਾਲੀ ਉਹ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ। ਪ੍ਰਭਜੋਤ ਜੋਤੀ ਘੁੰਮਣ ਤੇ ਹਰਜੀਤ ਸੰਧੂ 25।
ਸਨੀ ਤੇ ਸ਼ਾਜੀ, ਸਨੀ ਤੇ ਸ਼ਾਜੀ, ਸਨੀ ਤੇ ਸ਼ਾਜੀ, ਕਬੱਡੀ ਕਬੱਡੀ, ਹਾਂ ਕਬੱਡੀ ਕਬੱਡੀ ਹੋਈ ਪਈ। ਛੱਡ ਦੇ ਵੀ, ਛੱਡ ਦੇ ਨੌਜਵਾਨ, ਛੱਡ ਵੀ। ਸਨੀ ਕਾਲਾ ਸੰਘਿਆਂ ਵਾਲਾ ਲਾ ਤਕੜਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।